ਇਦੇ 'ਚ ਸਰਕਾਰ 'ਚ ਹੋੜ ਲੱਗੀ ਹੈ ਵੀ ਵੱਡਾ ਝੂਠ ਬੋਲੂ ਕੌਣ ਕੇਜਰੀਵਾਲ ਵੱਡੇ ਝੂਠੇ ਨੇ ਭਗਵਾਨਤਮਾਨ ਸਾਹਿਬ ਅਮਨ ਅਰੋੜਾ ਇਹਨਾਂ ਦੇ ਮੰਤਰੀ ਉਹ ਤਾਂ ਜਦੋਂ ਕੋਰਟ ਦੇ ਵਿੱਚ ਕਾਗਜ਼ ਦਾਖਲ ਹੋਏ ਐਫ ਆਈ ਆਰ ਦੀ ਕਾਪੀ ਸਾਹਮਣੇ ਆਈ ਰਿਮਾਂਡ ਪੇਪਰ ਆਇਆ ਤੇ ਸਰਕਾਰੀ ਵਕੀਲ ਦਾ ਬਿਆਨ ਆਇਆ ਸਾਰਾ ਕੁਝ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਉਹ ਕਹਿੰਦੇ ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ ਮੁੱਖ ਮੰਤਰੀ ਕੇਜਰੀਵਾਲ ਝੂਠੇ ਨੇ ਸਰਕਾਰੀ ਵਕੀਲ ਨੇ ਇਹ ਫੈਕਟ ਕਲੀਅਰ ਕਰਤਾ ਕਿ ਡਰੱਗ ਦਾ ਇਸ ਕੇਸ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਪਟਾਪੁਰਖੀ ਕਾਰੋਬਾਰ ਹੈ ਜਿਹੜਾ ਬਿਕਰਮ ਚਿਚੀਆ ਸਾਹਿਬ ਦੇ ਪਰਿਵਾਰ ਦਾ ਉਹ ਚ 141 ਕਰੋੜ ਫੋਰਨ ਇਨਵੈਸਟਮੈਂਟ ਆਈ 141 ਕਰੋੜ ਛੱਡੋ ਮੁੱਖ ਮੰਤਰੀ ਸਾਹਿਬ 1 ਰੁਪਈਆ ਕੱਢ ਕੇ ਦਿਖਾਓ ਮੈ 1 ਰੁਪਈਆ ਹਰ ਸਾਲ ਇਨਕਮ ਟੈਕਸ ਉਹਦੀ ਸਕਰੂਟੀਨੀ ਕਰਕੇ ਸਰਟੀਫਿਕੇਟ ਦਿੰਦਾ ਲਿਓ ਕਿੱਥੇ ਹੈ ਜੀ 141 ਕਰੋੜ ਫੇਰ ਆ ਕੇ ਕਹਿੰਦੇ ਜੀ ਹਿਮਾਚਲ ਚ 1001 ਮੁੱਖ ਮੰਤਰੀ ਸਾਹਿਬ ਲਿਓ ਕੰਡੋ ਕਿੱਥੇ ਹੈ ਹਜ਼ਾਰੇ ਕੜੇ ਦਾ ਮਤਲਬ ਕਿ ਸ਼ਿਮਲਾ ਤਾਂ ਸਾਡਾ ਹੀ ਹੈ ਪਰ ਇੱਕ ਗੱਲ ਹੁਣ ਪੱਕੀ ਆ ਮੁੱਖ ਮੰਤਰੀ ਸਾਹਿਬ ਚੈਲੰਜ ਹੈ ਇਹ ਹਜ਼ਾਰ ਇੱਕ ਨੂੰ ਹੁਣ ਸਾਬਤ ਕਰਨਾ ਪਊਗਾ ਤੇ ਮੈਂ ਭਗਵਾਨ ਤਮਨ ਜੀ ਪੁੱਛਣਾ ਚਾਹੁੰਦਾ ਕਿ ਤੁਹਾਡੀ ਵਿਜੀਲੈਂਸ ਆ ਜਾਲੀ ਕਾਗਜ਼ ਉਹਨਾਂ ਕੋਰਟ ਚ ਲੈ ਕੇ ਆਈ ਤੇ ਫਿਰ ਚੱਕ ਕੇ ਕਿਉਂ 25 ਡਰੱਗ ਕੇਸ ਦੀ ਗੱਲ ਕਰਕੇ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਦਿੱਤਾ ਫਿਰ 29 ਮੋਬਾਈਲ ਫਿਰ 141 ਕਰੋੜ ਫਿਰ 540 ਕਰੋੜ ਫਿਰ ਹਜ਼ਾਰ ਏਕੜ ਫਿਰ 25% ਦਾ ਸ਼ੇਅਰ ਇਹ ਸਾਰੀਆਂ ਗੱਲਾਂ ਤੇ ਮੁੱਖ ਮੰਤਰੀ ਸਾਹਿਬ ਚੈਲੰਜ ਸਬੂਤ ਕਢੋ ਦੇਖੋ ਵਿਕਰਮ ਮਹੀਤਿਆ ਸਾਹਿਬ ਤੇ ਇੱਕ ਝੂਠਾ ਮੁਕੱਦਮਾ ਜਿਹੜਾ ਨਵੇਂ ਪੰਜਾਬ ਦੀ ਸਰਕਾਰ ਨੇ ਦਾਖਲ ਕੀਤਾ। ਇਹਦੇ 'ਚ ਸਰਕਾਰ 'ਚ ਹੋੜ ਲੱਗੀ ਆ ਵੀ ਵੱਡਾ ਝੂਠ ਬੋਲੂ ਕੌਣ? ਕੇਜਰੀਵਾਲ ਵੱਡੇ ਝੂਠੇ ਨੇ ਭਗਵੰਤ ਮਾਨ ਸਾਹਿਬ, ਅਮਨ ਅਰੋੜਾ ਇਹਨਾਂ ਦੇ ਮੰਤਰੀ। ਕਿਉਂਕਿ ਲਗਾਤਾਰ ਸਰਕਾਰ ਝੂਠੀਆਂ ਖਬਰਾਂ ਇਸ ਕੇਸ ਦੇ ਵਿੱਚ ਪਲਾਂਟ ਕਰ ਰਹੀ ਹੈ ਜਿਹੜੀਆਂ ਕਿ ਮੈਂ ਸਾਰੀਆਂ ਅੱਜ ਤੁਹਾਡੇ ਸਾਹਮਣੇ ਰੱਖਣ ਲੱਗਾ। ਸਭ ਤੋਂ ਪਹਿਲਾਂ ਕੌਣ ਆਇਆ? ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ। ਕਹਿੰਦੇ ਜੀ ਇਹ ਜੁੱਧ ਨਸ਼ਿਆ ਵਿਰੁੱਧ ਦਾ ਡਰਗ ਕੇਸ 'ਚ ਕਬੱਡੀ ਕਾਰਵਾਈ ਉਹ ਤਾਂ ਜਦੋਂ ਕੋਰਟ ਦੇ ਵਿੱਚ ਕਾਗਜ਼ ਦਾਖਲ ਹੋਇਆ, ਐਫਆਈਆਰ ਦੀ ਕਾਪੀ ਸਾਹਮਣੇ ਆਈ, ਰਿਮਾਂਡ ਪੇਪਰ ਆਇਆ ਤੇ ਸਰਕਾਰੀ ਵਕੀਲ ਦਾ ਬਿਆਨ ਆਇਆ, ਸਾਰਾ ਕੁਸ਼ੀ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ। ਉਹ ਕਹਿੰਦੇ ਇਹ ਤਾਂ ਆਮ ਦਿਨ ਤੋਂ ਵੱਧ ਜਾਇਦਾਦ ਦਾ ਕੇਸ ਹੈ। ਮੁੱਖ ਮੰਤਰੀ ਕੇਜਰੀਵਾਲੇ ਝੂਠੇ ਨੇ। ਸਰਕਾਰੀ ਵਕੀਲ ਨੇ ਇਹ ਫੈਕਟ ਕਲੀਅਰ ਕਰਤਾ ਕਿ ਡਰੱਗ ਦਾ ਇਸ ਕੇਸ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਫਿਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਲਾਈਵ ਹੋ ਗਏ ਅੱਧੇ ਘੰਟੇ ਬਾਅਦ ਉਹਨੇ ਲਗਾ ਕਿ ਝੂਠ ਬੋਲਣ 'ਚ ਮੈਂ ਕਿਉਂ ਪਿੱਛੇ ਰਹਿ ਜਾ। ਉਹ ਕਹਿੰਦੇ ਕਿ 29 ਮੋਬਾਈਲ ਮਿਲੇ ਵਿਕਰਮ ਮਜੀਠੀਆ। ਜਦਕਿ ਫਰਤ ਜਾਮਾ ਤਲਾਸ਼ੀ ਜਦੋਂ ਕੋਰਟ ਦੇ ਵਿੱਚੋਂ ਡਾਕੂਮੈਂਟ ਆਇਆ ਮੋਬਾਈਲ ਤਾਂ ਨਪੇ ਅਣਿਕ ਮੁੱਖ ਮੰਤਰੀ ਸਾਹਿਬ ਕਹਿੰਦੇ 29 ਲੱਭੇ ਨੇ ਇਹ ਝੂਠ ਮੋਢੇ ਮੋਢੇ ਗਿਆ ਫਿਰ ਨਵਾਂ ਝੂਠ ਲੈ ਕੇ ਆ ਕੇ ਕਹਿੰਦੇ ਸਰਾਇਆ ਇੰਡਸਟਰੀ ਹੈ ਜਿਹੜੀ ਪਿਤਾ ਪੁਰਖੀ ਕਾਰੋਬਾਰ ਹੈ ਜਿਹੜਾ ਵਿਕਰਮ ਮਜੀਠੀਆ ਸਾਹਿਬ ਦੇ ਪਰਿਵਾਰ ਦਾ ਉਹ ਚ 141 ਕਰੋੜ ਫੋਰਨ ਇਨਵੈਸਟਮੈਂਟ ਆਈ ਹੈ ਹਾਲਾਂਕਿ ਸਰਾਇਆ ਇੰਡਸਟਰੀ ਚ ਵਿਕਰਮ ਮਜੀਠੀਆ ਸਾਹਿਬ ਅਸਤੀਫਾ ਦੇ ਚੁੱਕੇ ਨੇ ਰਾਜਨੀਤੀ ਚੌਣ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ ਸਿਰਫ 11.8% ਦਾ ਸ਼ੇਅਰ ਆ ਉਹ ਵੀ ਦਾਦਾ ਜੀ ਤੋਂ ਆਇਆ ਸੀ 14 ਸਾਲ ਦੀ ਉਮਰ ਦੇ ਵਿੱਚ ਫਿਰ ਵੀ ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਚੱਲ ਸਰਾਇਆ ਇੰਡਸਟਰੀ ਚੋਂ ਸਾਡੇ ਪਰਿਵਾਰ ਦੀ ਹੈ 141 ਕਰੋੜ ਛੱਡੋ ਮੁੱਖ ਮੰਤਰੀ ਸਾਹਿਬ 1 ਰੁਪਈਆ ਕੱਢ ਕੇ ਦਿਖਾਓ ਨਾ 1 ਰੁਪਈਆ ਤੁਸੀਂ ਤਾਂ 2007 ਤੋਂ 9 ਕਹਿੰਦੇ ਹੋ ਮੈਂ 2007 ਤੋਂ 25 ਕਹਣਾ ਹਰ ਸਾਲ ਇਨਕਮ ਟੈਕਸ ਉਹਦੀ ਸਕਰੂਟੀ ਨਹੀਂ ਕਰਕੇ ਸਰਟੀਫਿਕੇਟ ਦਿੰਦਾ ਲਿਓ ਕਿੱਥੇ ਹੈ ਜੀ 141 ਕਰੋੜ ਸਾਡਾ 1 ਰੁਪਈਆ ਨਹੀਂ ਤੁਸੀਂ ਕਾਹਦੇ ਦਿਖਾ ਸਕਦੇ ਫਿਰ 540 ਕਰੋੜ ਦਾ ਝੂਠ ਫਿਰ ਕਹਿੰਦੇ ਜੀ ਕਸਾਈਪਰਸ ਦੀ ਕੰਪਨੀ ਜੀ ਕਲੀਅਰ ਵਾਟਰ ਕੰਪਨੀ ਉਹ ਸਾਈਪਰਸ ਦੀ ਨਹੀਂ ਹੈ ਉਹ ਅਮਰੀਕਾ ਦੀ ਗੋਰੇ ਦੀ ਕੰਪਨੀਆਂ ਉਹ ਗੋਰਾ ਚਵਾਉਂਦਾ ਔਰ ਪੂਰੀ ਦੁਨੀਆ 'ਚ ਚਲਾ ਰਿਹਾ ਹੈ ਮਲਟੀਬਿਲੀਨੀਅਰ ਕੰਪਨੀਆਂ ਉਹ ਤਾਂ ਭਾਰਤ 'ਚ ਵੀ ਬਿਜ਼ਨਸ ਕਰਦੀ ਹੈ ਭਾਰਤ ਸਰਕਾਰ ਦੀ ਆਰਪੀਆਈ ਫੈਰਾ ਫਹਿਮਾ ਇਨਕਮ ਟੈਕਸ ਸਭ ਦੀ ਮਨਜ਼ੂਰੀ ਨਾਲ ਕਰਦੀ ਹੈ 50000 ਕਰੋੜ ਤੱਕ ਇਕੱਲਾ ਉਹਦਾ ਏਸ਼ੀਆ 'ਚ ਹੀ ਲੱਗਿਆ ਹੋਇਆ ਸਾਡੀ ਇਹ ਦਵਾਉ ਨਹੀਂ ਦਿਓ ਪਰਚਾ ਕਿਵੇਂ ਬਿਜ਼ਨਸ ਕਰ ਰਹੀ ਹੈ ਉਹ ਝੂਠ ਮੂਠੇ ਮੁੰਡੇ ਕਿਆ ਫਿਰ ਜਦੋਂ ਲੱਗਿਆ ਵੀ ਹੁਣ ਇੱਧਰ ਤੱਕ ਗੱਲ ਨਹੀਂ ਬਣ ਰਹੀ ਫਿਰ ਆ ਕੇ ਕਹਿੰਦੇ ਜੀ ਹਿਮਾਚਲ ਚ 1001 ਮੁੱਖ ਮੰਤਰੀ ਸਾਹਿਬ ਲਿਓ ਕੰਡੋ ਕਿੱਥੇ ਹੈ 1000 ਕੜੇ ਦਾ ਮਤਲਬ ਕਿ Shimla ਤਾਂ ਸਾਡਾ ਹੀ ਹੈ ਵਿਕਰਮ ਮਜੀਠੀਆ ਸਾਹਿਬ ਦਾ ਹੀ ਹੈ ਹੋਰ ਤਾਂ ਉਥੇ ਕੋ ਰਹਿੰਦਾ ਹੀ ਨਹੀਂ ਫਿਰ ਤਾਂ ਜਿਨ੍ਹਾਂ ਦੇ ਘਰ ਨੇ ਜਿਨ੍ਹਾਂ ਦੀਆਂ ਦੁਕਾਨਾਂ ਨੇ ਉਹ ਦਿਓ ਸਾਨੂੰ ਖਾਲੀ ਕਰਾ ਕੇ ਮਤਲਬ ਕਮਾਲ ਦੀ ਗੱਲ ਹੈ ਵੀ ਉੱਥੇ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ ਹਿਮਾਚਲ ਚ ਉੱਥੇ ਕੋਈ ਲੈਂਡ ਸੀਲਿੰਗ ਐਕਟ ਹੀ ਹੈ ਨਹੀਂ 1000 ਏਕੜ ਇੱਕ ਬੰਦੇ ਨੇ ਖਰੀਦ ਲਿਆ ਮਤਲਬ ਆਪਾਂ ਕਿੱਥੇ ਖੜੇ ਆਂ ਆਪਾਂ ਗੱਲਾਂ ਕਰ ਕਿਹੜੀਆਂ ਰਹੇ ਆਂ ਪਰ ਇੱਕ ਗੱਲ ਹੁਣ ਪੱਕੀ ਆ ਮੁੱਖ ਮੰਤਰੀ ਸਾਹਿਬ ਚੈਲੰਜ ਹੈ ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ ਇਹ ਨਹੀਂ ਕਿ ਆਪਾਂ ਝੂਠ ਮਾਰਿਆ ਤੇ ਲੰਘ ਗਏ ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ ਫਿਰ ਇੱਕ ਹੋਰ ਝੂਠ ਆ ਗਿਆ ਕਹਿੰਦੇ ਜੀ ਇੱਕ ਗ੍ਰੀਨ ਐਵੇਨਿਊ ਕੋਈ ਕਲੋਨੀ ਹੈ ਕਪੂਰਥਲੇ ਚ ਜਿੱਥੇ ਗਨੀਵਕੌਰ ਮਜੀਠੀਆ ਦਾ 25% ਸ਼ੇਅਰ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ 25% ਸ਼ੇਅਰ ਦਾ ਕਾਗਜ਼ ਉਹ ਜਾਲੀ ਤਿਆਰ ਕੀਤਾ ਹੈ ਉਹਦੇ ਤੇ ਦਸਕਤ ਡਿਜੀਟਲ ਜਾਲੀ ਪਾਏ ਨੇ ਕਿਉਂ ਕਿ ਕਿਉਂਕਿ ਇਹ ਕੋਈ ਪਹਿਲੀ ਵਾਰ ਨਹੀਂ ਆਇਆ ਇਹ ਤੁਹਾਨੂੰ ਯਾਦ ਹੋਵੇ ਕਪੂਰਥਲੀ ਇੱਕ ਕੇਸ ਫਾਈਲ ਹੋਇਆ ਸੀ ਜਦੋਂ ਕਹਿੰਦੇ ਸੀ ਜੀ ਗਰੀਵ ਕੌਰ ਮਜੀਠੀਆ ਨੂੰ ਸਮਨ ਹੋ ਗਿਆ ਉਹ ਵੀ ਸਰਕਾਰ ਦੇ ਇੱਕ ਮੀਡੀਆ ਸਲਾਹਕਾਰ ਨੇ ਇੱਕ ਜੱਜ ਸਾਹਿਬ ਦੇ ਉੱਥੇ ਕੋਰਟ 'ਚ ਕੇਸ ਲਾ ਕੇ ਉਹਦੇ 'ਚ ਸਮਨ ਕਰਾ ਲਿਆ ਤੇ ਮੈਂ ਭਗਵਾਨਤਮਨ ਜੀ ਪੁੱਛਣਾ ਚਾਹੁੰਦਾ ਕਿ ਤੁਹਾਡੀ ਵਿਜੀਲੈਂਸ ਆ ਜਾਲੀ ਕਾਗਜ਼ ਉਹਦੋਂ ਕੋਰਟ 'ਚ ਲੈ ਕੇ ਆਈ ਫਿਰ ਚੱਕ ਕੇ ਕਿਉਂ ਪੱਛੀ ਕਿਉਂ ਕਾ ਕੇ ਫਟਾਫਟ ਕੋਰਟ ਚੋਂ ਵਾਪਸ ਲਿਆ ਉਹਦਾ ਕਾਰਨ ਹੈ ਕਿ ਇਹ ਕੇਸ ਚਲਾ ਗਿਆ ਸੀ ਹਾਈ ਕੋਰਟ ਹਾਈ ਕੋਰਟ ਨੇ ਨਾਲੇ ਤਾਂ ਉਹ ਕੰਪਲੇਂਟ ਕਵੈਸ਼ ਕੀਤੀ ਕਿ ਤੁਸੀਂ ਜਾਲੀ ਕਾਗਜ਼ ਤੇ ਕੰਪਲੀਟ ਪਾਈ ਹੈ ਤੇ ਜਿਹੜੇ ਜੱਜ ਸਾਹਿਬ ਨੇ ਉਹਦੇ ਤੇ ਸਮਨਿੰਗ ਆਰਡਰ ਕੱਢਿਆ ਸੀ ਉਹ ਜੱਜ ਸਾਹਿਬ ਸਸਪੈਂਡ ਚੱਲ ਰਹੇ ਨੇ ਉਹਨਾਂ ਦੀ ਵਿਜੀਲੈਂਸ ਦੀ ਹਾਈ ਕੋਰਟ ਨੇ ਇਨਕੁਆਇਰੀ ਖੋਲੀ ਹੈ ਇਹ ਹਾਲਾਤ ਨੇ ਪੰਜਾਬ ਦੀ ਸਰਕਾਰ ਦੇ ਸੋ ਮੈਂ ਜੋ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਕੋਲੇ ਕੋਈ ਕਿਸੇ ਚੀਜ਼ ਦਾ ਕੋਈ ਪ੍ਰੂਫ ਹੈ ਸੈਨਿਕ ਫਾਰਮ ਸੈਨਿਕ ਫਾਰਮ ਇਹਨਾਂ ਦੇ ਪਿਤਾ ਜੀ ਦਾ ਘਰ ਕੋਈ ਲਿਖੋਈ ਹੋਈ ਚੀਜ਼ ਹੈ ਸਾਰੇ ਬੱਚਿਆਂ ਦੇ ਐਡਰੈਸ ਪਾਸਪੋਰਟ ਸਭ ਬਾਬਾ ਜੀ ਸੈਨਿਕ ਫਾਰਮ ਦੇ ਹੀ ਨੇ ਸੈਨਿਕ ਫਾਰਮ ਪਿਤਾ ਜੀ ਦਾ ਘਰ ਹੈ ਉਹ ਡਿਸਪਰਪੋਸ਼ਨਟ ਐਸੈਟ ਨਹੀਂ ਸੋ ਅਸੀਂ ਇੱਕ ਗੱਲ ਕਰੀਏ ਕਿ ਮੁੱਖ ਮੰਤਰੀ ਸਾਹਿਬ ਹੁਣ ਝੂਠ ਦਾ ਤੁਹਾਡੇ ਸਾਰੇ ਲੋਕਾਂ ਸਾਹਮਣੇ ਨੰਗੇ ਹੋ ਹੁਣ ਤੁਸੀਂ ਮੈਨੂੰ ਆਇਆ ਦੱਸੋ ਵੀ ਤੁਸੀਂ 10 ਦਿਨ ਹੋ ਗਏ 10 ਦਿਨ ਚ ਤੁਸੀਂ ਲੱਭ ਕੇ ਕੀ ਲਿਆਏ ਅੱਜ ਨਵੀਂ ਗੱਲ ਕਹਿ ਦਿੰਦੇ ਹਾਂ ਅਗਲੀ ਵਾਰੀ ਕੋਈ ਹੋਰ ਨਵੀਂ ਪਿਛਲੀ ਭੁੱਲ ਜਾਂਦੇ ਹਾਂ ਪਰ ਲੋਕ ਚਾਹੁੰਦੇ ਨੇ ਵੀ ਪਹਿਲੇ ਦਿਨ ਤੋਂ ਸ਼ੁਰੂ ਹੋ ਕੇ ਡਰੱਗ ਕੇਸ ਦੀ ਗੱਲ ਕਰਕੇ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਦਿੱਤਾ ਫਿਰ 29 ਮੋਬਾਈਲ ਫਿਰ 141 ਕਰੋੜ ਫਿਰ 540 ਕਰੋੜ ਫਿਰ 1000 ਏਕੜ ਫਿਰ 25% ਦਾ ਸ਼ੇਅਰ ਇਹ ਸਾਰੀਆਂ ਗੱਲਾਂ ਤੇ ਮੁੱਖ ਮੰਤਰੀ ਸਾਹਿਬ ਚੈਲੰਜ ਸਬੂਤ ਕਢੋ ਨਹੀਂ ਹੁਣ ਜਿਹੜੇ ਚੈਨਲ ਇਹ ਗੱਲਾਂ ਚਲਾ ਰਹੇ ਨੇ ਕਿਉਂਕਿ ਕੱਲ ਵੀ ਕੁਝ ਚੈਨਲਾਂ ਨੂੰ ਸਰਕਾਰ ਨੇ ਪਲਾਂਟ ਕੀਤਾ ਔਰ ਕਿ ਜਾਇਦਾਦ ਜਬਤ ਕਰਨ ਦੇ ਹੁਕਮ ਦਿੱਤੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਚੈਨਲ ਇਹ ਚਲਾ ਰਹੇ ਨੇ ਉਹ ਸਾਰੇ ਚੈਨਲ ਸਮੇਤ ਸਰਕਾਰ ਦੇ ਬੰਦੇ ਇਹ ਡੈਫੇਮੇਸ਼ਨ ਦੀ ਤਿਆਰ ਰਹਿਣ ਕਿਉਂਕਿ ਇਹ ਗੱਲਾਂ ਜਿਹੜੀਆਂ ਸਰਕਾਰ ਨੇ ਕੀਤੀਆਂ ਨੇ ਇਹ ਕਿਸੇ ਇੱਕ 'ਚ ਵੀ ਕੋਈ ਤੱਥ ਨਹੀਂ ਕੋਈ ਇੱਕ ਵੀ ਸਬੂਤ ਨਹੀਂ ਜਿੱਦਾਂ ਡਰੱਗ ਕੇਸ 'ਚ ਡਰੱਗ ਨਹੀਂ ਲੱਭਿਆ ਉਦਾਂ ਇਹ ਡਿਸਪਰਪੋਰਸ਼ਨੇਟ ਐਸੈਟ ਦੇ ਕੇਸ 'ਚ ਐਸੈਟ ਹੈ ਨਹੀਂ ਇਹੀ ਸਚਾਈ ਹੈ ਇਹੀ ਸਚਾਈ ਰਹਿਣੀ ਹੈ ਝੂਠ ਫਲਾਉਣ ਵਾਲੇ ਲੋਕਾਂ ਨੂੰ ਕਚਹਿਰੀਆਂ ਤੱਕ ਲੈ ਕੇ ਜਾਵਾਂਗੇ ਤੇ ਹੁਣ ਭੱਜਣ ਨਹੀਂ ਦਵਾਗੇ ਜਿਹੜੀਆਂ ਗੱਲਾਂ ਕਹਿਤੀਆਂ ਇਹ ਆਨ ਰਿਪੋਰਟ ਆ ਗਈਆਂ ਹੁਣ ਕੱਲੀ ਕੱਲੀ ਗੱਲ ਦਾ ਜਵਾਬ ਇਹ ਸਰਕਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਕੇਜਰੀਵਾਲ ਸਾਹਿਬ ਇਹ ਦੇਣਾ ਪੈਣਾ ਤੁਹਾਨੂੰ ਕੱਲੀ ਕੱਲੀ ਗੱਲ ਦਾ